ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਜੀ ਸਾਰੇ ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ ਜੀ। ਟਾਈਮ ਹੋ ਗਿਆ 8:55 ਤੇ ਕੱਲ ਬਲੌਗ ਨਹੀਂ ਬਣਿਆ ਹਨਾ, ਕਿਉਂਕਿ ਸਿਹਤ ਠੀਕ ਨਹੀਂ ਸੀਗੀ ਤੇ ਬਲੌਗ ਬਣਾਇਆ ਨਹੀਂ ਗਿਆ। ਅੱਜ ਆਪਾਂ ਜ਼ਰੂਰ ਬਲੌਗ ਅਪਲੋਡ ਕਰਾਂਗੇ। ਤੇ ਸਵੇਰੇ ਤੁਸੀਂ ਕਹੋਗੇ ਤਿਆਰ ਹੋ ਕੇ ਕਿੱਧਰ ਜਾ ਰਹੇ ਆ ਹਨਾ। ਅਸੀਂ ਜਾ ਰਹੇ ਹਾਂ ਜੀ ਅੱਜ ਸਕੂਲ, ਬਿਸ਼ਨਾਮਾਲ ਸਕੂਲ ਕਾਲਿਆਂ ਵਾਲੀ, ਪ੍ਰੀਤ ਦਾ ਹਨਾ। ਅੱਜ 13 ਤਰੀਕ ਦਾ ਕਿਹਾ ਤੁਹਾਨੂੰ ਪਤਾ ਫੰਕਸ਼ਨ ਸੀਗਾ ਤੇ ਅੱਜ ਬੁਲਾਇਆ ਬੱਚਿਆਂ ਨੂੰ ਹਨਾ। ਤੇ ਆਪਾਂ ਹੁਣ ਚੱਲਦੇ ਆਂ ਤੇ ਅਸੀਂ ਬੱਸ ਸਟੈਂਡ ਦੇ ਕੋਲੇ ਪਹੁੰਚ ਗਏ। ਪਹਿਲਾਂ ਤਾਂ ਬੱਸ ਦੇਖਦੇ ਹਾਂ ਕੋਈ ਮਿਲਦੀ ਆ ਜਾਂ ਨਹੀਂ ਹਨਾ, ਤੇ ਨਹੀਂ ਫਿਰ ਕੋਈ ਆਟੋ ਕਰਾ ਕੇ ਲੈ ਕੇ ਚੱਲਾਂਗੇ। ਤੇ ਬਾਕੀ ਜੀ ਬਣੇ ਰਹੋ ਵੀਡੀਓ ਦੇ ਨਾਲ ਹਨਾ। ਆਪਾਂ ਨਾਲ ਦੀ ਨਾਲ ਹੋਰ ਸ਼ਾਰਟ ਜੋੜਦੇ ਜਾਵਾਂਗੇ ਜਿਵੇਂ ਜਿਵੇਂ ਸ਼ਾਰਟ ਲਵਾਂਗੇ। ਤੇ ਅੱਜ ਘਰੇ ਵੀ ਚੱਲਾਂਗੇ ਹਨਾ, ਕਾਲਿਆਂ ਵਾਲੀ ਵੀ ਜਾ ਕੇ ਆਵਾਂਗੇ ਤੇ ਉੱਥੋਂ ਵੀ ਸ਼ਾਰਟ ਲਵਾਂਗੇ ਆਪਾਂ, ਭਰਾ ਭਰਜਾਈ ਨੂੰ ਮਿਲਾਵਾਂਗੇ। ਤੇ ਚਲੋ ਜੀ ਹੁਣ ਅਸੀਂ ਬੱਸ ਪੁੱਛ ਲਈਏ, ਸਾਡੀ ਜਾਂਦੀ ਹੈ ਕਿ ਨਹੀਂ।
ਕਿਹੜੀ ਥਾਣੇ ਆਣੇ
ਆਪਾਂ ਪਹੁੰਚ ਗਏ ਕਾਲਿਆਂ ਵਾਲੀ।
ਉਹਦਾ ਨਾ ਡਾਊਨ ਕਰ ਮੈਂ ਮਹੀਨਾ ਨਹੀਂ ਟਪਾਇਆ।
ਲੋ ਜੀ।
ये तो नहीं कहता है भाई, थोड़ा वैसे भी कर ले।
ਪਹੁੰਚ ਗਏ ਜੀ ਆਪਾਂ ਆਪਦੇ ਪੇਕੇ ਪਿੰਡ।
थोड़ा आगे काम आता है।
ਉਹ ਕਹਿੰਦੇ ਕਿਸ਼ਤਾਂ ਦੋ ਤਿੰਨ ਕਿਸ਼ਤਾਂ
ਹੁਣ ਆਪਾਂ ਚੱਲਦੇ ਆਂ ਸਕੂਲ ਦੇ ਵਿੱਚ।
ਡਾਊਨ ਹੋ ਜਾ।
एक दिन डिले कर दो, नहीं तो तुम्हारे स्कोर में ऐसा लग जाएगा कि अपन लेट की है, तुरंत स्कोर ऐसे कम के भाव मिलता है।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਮੈਨੂੰ ਇੱਕ ਗੱਲ ਮੈਨੂੰ ਉਹਨੇ ਏਜੰਸੀ ਵਾਲੇ ਨੇ ਆਖਿਆ ਵੀ 1000 ਕਿਸ਼ਤਾਂ ਵਾਲੇ, ਉਹ ਮੁੰਡਾ ਕਹਿੰਦਾ
ਬਹੁਤ ਵਧੀਆ ਸ਼ਹਿਰ ਬਣਿਆ ਹੋਇਆ ਕਾਲਿਆਂ ਵਾਲੀ। ਸਵਰਾਜ ਵਾਲਿਆਂ ਦੀ ਏਜੰਸੀ ਦੇਖੋ ਜੀ।
ਦੋ ਕਿਸ਼ਤਾਂ ਇਕੱਠੀਆਂ ਭਰਦੇ ਫੇਰ ਤਾਂ ਕਦੇ ਮਰਜ਼ੀ ਭਰੀ ਜਾ।
हाँ, तो थोड़ा सा आप अपना
ਹੁਣ ਮੈਂ 15,000 ਰੁਪਏ ਦਾ ਇਕੱਠਾ ਭਰੂੰਗਾ। ਮੈਂ ਕਿਹਾ ਫਿਰ ਉਹ ਸਹੀ ਹੋ ਜਾਣਗੇ।
ये वाली एजेंसी है, ब्रांच है ये डबल
ਸੇਲ ਹੋਈ।
ਠੀਕ ਹੈ ਜੀ।
ਵਿਸ਼ਵਕਰਮਾ ਸਕੂਲ ਚ ਜਾਣਾ ਜੀ।
ਲਓ ਜੀ, ਪਹੁੰਚ ਗਏ ਸਕੂਲ 'ਚ ਆਪਾਂ। ਬਹੁਤ ਸੋਹਣਾ ਸਕੂਲ ਆ, ਪਾਰਕ ਦੇਖੋ। ਬਹੁਤ ਵਧੀਆ ਸਕੂਲ ਆ, ਬਹੁਤ ਵਧੀਆ। ਦੇਖੋ ਕਟਾਈ ਹੋ ਰਹੀ ਹੈ। ਲਓ ਜੀ, ਪਹੁੰਚ ਗਏ ਆਪਾਂ ਸਕੂਲ 'ਚ। ਕਾਫੀ ਭੀੜ ਹੈ। ਲਓ ਜੀ, ਆਪਾਂ ਵੇਟ ਕਰ ਰਹੇ ਹਾਂ ਨਾ, ਤੇ ਇਸ ਤੋਂ ਬਾਅਦ ਪ੍ਰੀਤ ਨੂੰ ਸ਼ਾਇਦ ਬੁਲਾਉਣਗੇ। ਥੋੜਾ ਜਿਹਾ ਡਰੈਸ ਚੇਂਜ ਕਰਨ ਗਈ ਹੈ ਪ੍ਰੀਤ, ਤੇ ਦੇਖਦੇ ਹਾਂ ਕਿਵੇਂ ਰਹਿੰਦਾ ਨਾ ਕੰਪੀਟੀਸ਼ਨ। ਤੇ ਬਾਕੀ ਰਿਜ਼ਲਟ ਤਾਂ ਕਹਿੰਦੀ ਮੰਮਾ 100% ਹੀ ਸਹੀ ਆਊਗਾ, ਤੇ ਕਿਉਂਕਿ ਮਿਹਨਤ ਬਹੁਤ ਕਰ ਰਹੀ ਹੈ, 2-3 ਦਿਨ ਹੋ ਗਏ ਵਧੀਆ ਮਿਹਨਤ ਕਰ ਰਹੀ ਹੈ ਵਿਚਾਰੀ। ਤੇ ਚਲੋ ਜੀ, ਦੇਖਦੇ ਹਾਂ ਕੀ ਬਣਦਾ। ਬੈਠੇ ਸੀ ਇੱਕ ਵਾਰ ਅਸੀਂ ਇੱਥੇ ਸਾਰੇ ਜਣੇ। ਲਓ ਜੀ, ਹੁਣ ਬੀਤ ਬੀਤ ਬਲਜੀਤ ਵੀਰੇ। ਲਓ ਜੀ, Song select ਹੋ ਰਿਹਾ। ਵਧੀਆ ਕਰੀ ਪ੍ਰੀਤ। ਆਡੀਸ਼ਨ ਹੋ ਗਿਆ ਪ੍ਰੀਤ ਦਾ, ਤੇ ਪ੍ਰੀਤ ਐਂ ਲੱਗ ਰਹੀ ਹੈ ਅੱਜ, ਬਹੁਤ ਸੋਹਣੀ ਲੱਗਦੀ ਹੈ। ਨਜ਼ਰ ਨਾ ਲੱਗ ਜੇ, ਮਾਂ ਦੀ ਨਜ਼ਰ ਕਹਿੰਦੇ ਸਭ ਤੋਂ ਪਹਿਲਾਂ ਲੱਗ ਜਾਂਦੀ। ਤੇ ਇਹ ਸਾਡਾ ਭੋਂਦੂ ਰਾਮ, ਨਜ਼ਰ ਨਹੀਂ ਲੱਗ ਜਾਏ ਤਾਂ ਮੇਰੀ ਧੀ ਨੂੰ ਮੇਰੀ। ਹਜੇ ਤਾਂ ਇਹਨੇ ਨਹੀਂ ਪਾਇਆ ਲਹਿੰਗਾ ਲੂੰਗਾ, ਇਹ ਪਾ ਲੈਂਦਾ ਤਾਂ ਫਿਰ ਤਾਂ ਬਸ ਹੀ ਸੀ ਕੰਮ।
ਸਿਲੈਕਸ਼ਨ ਹੋ ਗਿਆ ਸੀਗਾ ਮੇਰਾ।
ਤੇ
ਬਸ ਕਰਵਾਇਆ ਨਹੀਂ।
ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰੇ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਘਰੇ। ਹੁਣ ਆਪਾਂ ਚੱਲਾਂਗੇ ਕਾਲਿਆਂ ਵਾਲੀ ਘਰੇ, ਦੇਖਦੇ ਹਾਂ ਰਣਬੀਰ ਨੂੰ ਫੋਨ ਕਰ ਦਾਂਗੇ, ਲੈ ਜੂਗਾ ਆ ਕੇ। ਤੇ ਆਈਂ ਪਾ ਕੇ ਜਾਊਗੀ ਪ੍ਰੀਤ ਲਹਿੰਗਾ। ਵੈਸੇ ਪਾ ਕੇ ਤਾਂ ਪੈਂਟ ਸ਼ਰਟ ਆਈ ਸੀਗੀ, ਤੇ ਮੁੜ ਕੇ ਆਪਣਾ ਕੀ ਕਹਿੰਦੇ ਹੁੰਦੇ ਆ, ਕੱਪੜੇ ਚੇਂਜ ਕਰ ਲਏ। ਮੈਂ ਕਿਹਾ ਫਿਰ ਵਧੀਆ ਡਾਂਸ ਕਰ ਹਨਾ ਵੀ, ਕਿਉਂਕਿ ਪਿਛਲੇ ਜਦੋਂ ਪਹਿਲਾਂ ਭਾਗ ਲੈਤਾ ਉਦਣ ਵੀ ਪੈਂਟ ਸ਼ਰਟ ਪਾਈ ਸੀ। ਮੈਂ ਕਿਹਾ ਉਹ ਮੈਂ ਡਾਂਸ ਸਟੈਪ ਨਹੀਂ ਸਹੀ ਹੁੰਦੇ, ਮੈਂ ਕਿਹਾ ਤੂੰ ਚੇਂਜ ਕਰ ਲਾ ਕੱਪੜੇ। ਫਿਰ ਇਹਨੇ ਚੇਂਜ ਕਰਕੇ। ਲਓ ਜੀ, ਹੁਣ ਆਪਾਂ ਕੋਈ ਜਾਂ ਤਾਂ ਆਟੋ ਦੇਖਦੇ ਜਾਂ ਰਣਬੀਰ ਨੂੰ ਫੋਨ ਕਰਦੇ, ਲੈ ਜੂਗਾ ਆ ਕੇ।
ਲਓ ਜੀ, ਆਪਾਂ ਪਹੁੰਚ ਗਏ ਘਰੇ ਤੇ ਬੈਠੇ ਆ ਹੁਣ।
ਤੇਰੇ ਕੋਲ ਅਲਟਰਾ ਵਾਚ ਆ, ਉਹ ਵੀ ਐਪਲ ਦੀ ਹੈ।
ਗਰਮੀ ਬਹੁਤ ਜ਼ਿਆਦਾ, ਇੰਨੀ ਕਿ ਜ਼ਿਆਦਾ ਧੁੱਪ ਸੀ ਜੀ ਜਦੋਂ ਆਏ ਹਨਾ। ਸਵੇਰੇ ਠੀਕ ਸੀਗਾ ਮੌਸਮ ਜਦੋਂ ਘਰੋਂ ਤੁਰੇ ਸੀਗੇ, ਹੁਣ ਇੰਨੀ ਕੁ ਜ਼ਿਆਦਾ ਧੁੱਪ ਹੋਈ ਪਈ ਆ, ਬਹੁਤ ਜ਼ਿਆਦਾ ਗਰਮੀ। ਤੇ ਲਓ ਜੀ, ਟਿੱਕਾ ਲਾ ਦੇ ਪੁੱਤ, ਹੁਣ ਤਾਂ ਲਾ ਕੇ ਨਾ ਬੈਗ 'ਚ ਪਾ ਦੇ। ਤੇ ਆਪਣਾ ਜਸ਼ਨ ਕੀ ਤੂੰ ਅੱਜ ਏਸੀ ਨਹੀਂ ਚਲਾਉਂਦਾ ਫਿਰ?
ਕੀ ਤੂੰ ਇਧਰ ਆਈ, ਕੀ ਤੂੰ ਇਧਰ ਆਈ, ਕੀ ਤੂੰ ਇਧਰ ਆਈ।
ਕੀ ਖਾਈ ਜਾਂਦਾ? ਲਓ ਜੀ, ਚਲਾਉਣੇ 10 ਕੁ ਮਿੰਟ ਏਸੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਤੇ ਚਲੋ ਹਨਾ, ਕੱਲ ਬਸ ਬਲੌਗ ਐ ਬਣਿਆ ਹੀ ਨਹੀਂ ਹਨਾ ਕੁਝ ਤਾਂ।
ਕੋਫਤੇ ਬਣਾ ਲਏ।
ਕੋਫਤੇ ਬਣ ਜਾਂਦੇ ਫਿਰ ਉਹ।
ਆਪਾਂ ਤਾਂ ਬਣਾ ਲੈਂਦੇ ਨੇ।
ਅੱਛਾ, ਬਣਾਵਾਂਗੇ ਇਸ ਤਾਂ ਕੱਦੂ ਦੇ ਵੀ ਕੋਫਤੇ ਬਣਾਉਣੇ ਆ।
ਜੇ ਬੇਸਣ ਨਾ ਹੋਇਆ,
ਨਾ ਬੇਸਨ ਤਾਂ ਲੈ ਆਵਾਂਗੇ ਦੁਕਾਨ ਤੋਂ ਫੜ ਲਿਆਵਾਂਗੇ।
ਆਟੇ ਦੇ ਵਿੱਚ ਹਲਦੀ ਮਿਲਾ ਲਈ।
ਦੇਖਿਆ ਮੈਂ ਕਿੱਥੇ ਲੱਗੀ ਆ?
ਲਈ ਹਲਦੀ ਮਿਲਾ ਲਈ ਵਿੱਚ।
ਇੱਥੇ।
ਅੱਛਾ, ਲਓ ਜੀ, ਸਬਜ਼ੀ ਆਪਣੀ ਫੇਰ ਅੱਜ ਤਿਆਰ ਹੋ ਗਈ, ਰੈਡੀ ਸਟੈਡੀ। ਤੇ ਬਸ ਹੁਣ ਚੱਲਦੇ ਸੀਗੇ ਘਰੋਂ ਨਾ ਵੀ ਕੋਈ ਦੇਖੀਏ ਬੱਸ ਨਾ ਟੱਪ ਜੇ। ਨਾ ਪੁੱਤ ਹਟ ਜਾਓ, ਬੈਠੇ ਸੀ ਸਿਰ ਵਾ ਕੇ ਹਟੇ ਸੀ ਮੈਂ ਤੇ ਪ੍ਰੀਤ ਤੇ ਜਸ਼ਨ ਤਿੰਨੇ, ਵਾਲ ਜੇ ਵਾਲੇ ਖਰਾਬ ਹੋ ਗਏ ਸੀਗੇ।
ਇੱਕ ਤੇ ਹੋ ਗਏ, ਦੋ ਦਿਵਸ ਹੁੰਦੇ ਆ ਮੈਂ।
ਪਤਾ ਨਹੀਂ ਤਿੰਨ ਆਉਂਦੀ ਕਿ 3:30 ਆਉਂਦੀ।
ਦੋ ਦਿਨ ਦੋ ਨਹੀਂ ਆਉਂਦੀ, ਆਉਂਦੀ ਹੈ ਨਾ ਦੋ।
ਨਹੀਂ, 3:30 ਨਾ ਆਊ, 4:20 ਤੇ ਤੁਰੂਗੀ, ਉੱਤੇ ਵਗ ਜਾਂਗੇ ਬਾਹਰ ਤੋਂ ਜਾਊ।
ਉੱਥੇ ਫਿਰ ਬੈਠੇ ਰਵਾਂਗੇ।
ਬੈਠਣਾ ਤਾਂ ਕਾਹਨੂੰ ਆ, ਫਿਰ ਚੁੰਨੀ ਦੇਖਣੀ ਸੀ ਮੈਂ, ਚੁੰਨੀਆਂ ਦੇਖਣੀ।
ਦੋ, ਅੱਛਾ, ਫਿਰ ਵੀ 2 ਹੀ ਵੱਜ ਜਾਣਗੇ ਜਦੋਂ ਮੈਂ ਪੁੱਛਣੀ।
ਚੁੰਨੀਆਂ ਹੈ ਨਹੀਂ ਮੇਰੇ ਕੋਲ ਲੈਣ ਨੂੰ, ਉਹ ਵੀ ਖੱਟੀ ਜੀ ਆ, ਪਾੜਦੀ ਜਾਂਦੀ ਆ, ਮੋੜੀਆਂ ਨਿਕਲਿਆ ਉਹ 'ਚ। ਲਓ ਜੀ, ਆਪਾਂ ਚੱਲਦੇ ਹਾਂ ਹੁਣ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇੱਥੇ ਸਤਿ ਸ੍ਰੀ ਅਕਾਲ।
ਹੋਰ ਆਪਾਂ ਚੱਲਦੇ ਹਾਂ, ਚੱਕ ਲਿਆ ਬੈਗ ਆਪਣਾ। ਦੋ ਤਿੰਨ ਕੰਮ ਜੇ ਹੋ ਗਏ ਅੱਜ ਹਨਾ, ਤਿੰਨ ਕੰਮ ਕਰਨ ਵਾਲੇ ਹੋਏ ਪਏ ਸੀਗੇ। ਇੱਕ ਥੋੜਾ ਜਿਹਾ ਬਾਜ਼ਾਰ 'ਚ ਕੰਮ ਜਿਹਾ ਸੀ ਤੇ ਸਕੂਲ 'ਚ ਜਾ ਆਏ ਤੇ ਘਰੇ ਮਿਲ ਗਏ ਆ ਕੇ। ਨਾ ਚੋਰ ਨਾ ਕਰੋ ਪੁੱਤ, ਤੁਸੀਂ ਆ ਜਾਓ ਮਾਮੇ ਨਾਲ ਚੰਗਾ, ਅਸੀਂ ਜਾਂਦੇ ਮੈਂ।
ਚੱਲ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ
ਜਾਊਗਾ ਆਪਣੇ ਘਰ ਕੀ ਤੂੰ?
ਆਪਣੇ ਘਰੇ ਤਾਂ ਪਤਾ ਨਹੀਂ ਜਾਂਦਾ। ਬਹਿ ਵਿਚਾਲੇ ਬਹਿ।
ਨਾਲੇ ਜੇਬਾਂ ਨਹੀਂ ਥੱਲੇ ਮੈਂ ਬਸ ਚੰਗਾ ਬੁਲਾ ਦੇਣਾ ਤਾਂ
ਬਾਬਾ
ਲੈ ਪ੍ਰੀਤ, ਚੱਲ ਠੀਕ ਹੈ ਅਮਨ, ਚੰਗਾ ਭੁੱਲ ਜਾਂਦੇ ਸਾਰਾ ਕੁਝ ਯਾਦ ਹੁੰਦਾ।
ਸਾਰੇ ਵੱਡੇ ਹੋ ਗਏ ਏਡੇ।
ਮਾਰਦਾ ਉਹਦੇ। ਚਲੋ ਠੀਕ ਹੈ, ਫੇਰ ਮਿਲਦੇ। ਮਨਕੀਰਤ ਨੂੰ ਆਪਾਂ ਜਸ਼ਨ ਦੇ ਜਨਮ ਦਿਨ ਤੇ ਨਹੀਂ ਆ ਸਕਿਆ, ਥੋੜੀ ਜਿਹੀ ਪਾਰਟੀ ਕਰਦੇ ਉਹਨੂੰ ਵਿਚਾਰੇ ਨੂੰ ਆਪਾਂ। ਤੇ ਮੈਨੂੰ ਕਹਿੰਦਾ ਸੀ, ਕਹਿੰਦਾ ਭੂਆ ਮੈਨੂੰ ਇਹ ਤੋਂ ਆਇਆ ਨਹੀਂ ਗਿਆ ਵਿਚਾਰੇ ਤੋਂ, ਕਿਉਂਕਿ ਰਣਵੀਰ ਡਿਊਟੀ ਸੀਗਾ। ਪਾਪਾ ਕਹਿੰਦਾ ਵੀ ਇੱਕ ਦਿਨ ਪਹਿਲਾਂ ਆਇਆ ਸੀ ਪਾਪਾ, ਕਹਿੰਦਾ ਵੀ ਰੋਜ਼ ਭੈੜੇ ਲੱਗਦੇ ਆਪਾਂ। ਤੇ ਆਪਾਂ ਮਨਕੀਰਤ ਨੂੰ ਦਿੰਦੇ ਆ ਪਾਰਟੀ, ਜਨਮ ਦਿਨ ਦੀ ਪਾਰਟੀ ਹੈ ਜਸ਼ਨ ਦੇ। ਠੀਕ ਹੈ, ਖੁਸ਼ ਹੈ? ਖਾ ਲਾ ਹੁਣ ਤੂੰ।
ਆਪਾਂ ਉੱਥੇ ਮਨਕੀਰਤ ਨੂੰ ਖਵਾ ਪਿਆ ਕੇ ਤੇ ਆਪਾਂ ਹੁਣ ਲੈ ਇੱਧਰ ਬਾਜ਼ਾਰ ਬੰਨੀ ਚੁੰਨੀਆਂ ਦੇਖਦੇ ਆ ਆਪਾਂ। ਖਾ ਲਾ ਤੂੰ ਬਸ, ਮੈਂ
ਮੇਰੇ ਕੋਲ ਹੈਗੇ ਆ।
ਖਾ ਲਾ, ਕੋਈ ਨੀ। ਸਾਹਮਣੇ ਦੇਖ ਕੇ ਤੁਰ। ਉਂਗਲ ਫੜੀ, ਉਂਗਲ। ਆ ਟੱਪ ਜਾਂਦੇ ਸਕੂਟਰੀ। ਲਓ ਜੀ, ਆ ਜਾ। ਲਓ ਜੀ, ਆਪਾਂ ਹੁਣ ਚੁੰਨੀਆਂ ਦੇਖਦੇ ਆ ਦੋ, ਕਿਉਂਕਿ ਚੁੰਨੀਆਂ ਹੈ ਨਹੀਂ ਮੇਰੇ ਕੋਲੇ। ਜਾਮ ਲੱਗ ਗਿਆ। ਲਓ ਜੀ, ਆਪਾਂ ਦੇਖਦੇ ਹਾਂ ਚੁੰਨੀਆਂ। ਚੁੰਨੀਆਂ ਵਾਲੀ ਦੁਕਾਨ ਤੇ ਆ ਗਏ, ਮਨੋਜ ਦੁਪੱਟਾ। ਪ੍ਰੀਤ ਹੋਰੇ ਵੀ ਨਾ ਆ ਜਾਣ, ਅਸੀਂ ਪਹਿਲਾਂ ਪਹਿਲਾਂ ਚੁੰਨੀਆਂ ਲੈ ਲਏ। ਚੱਕ ਲਈ ਜੀ ਆਪਾਂ ਸਬਜ਼ੀ। ਫਾਟਕਾਂ ਕੋਲੇ ਆ ਗਏ, ਹੁਣ ਆਪਾਂ ਘਰੇ ਚੱਲਦੇ ਹਾਂ, ਮਤਲਬ ਕੋਈ ਬੱਸ ਸਟੈਂਡ ਤੇ ਚੱਲਦੇ ਹਾਂ। ਆਹ ਤਾਂ ਦੇਖਦੇ ਕੋਈ ਮਿਲ ਗਿਆ।
ਕਿੰਨੇ ਦਾ ਕੇਲਾ? ਕਿਲੋ ਕੇ ਦਰਜਨ?
ਦਰਜਨ ਸੀਸਟਰ ਡੇਢ ਵੱਜ ਗਿਆ।
ਹੈਂ?
ਦਰਜਨਾਂ ਦਾ ਸੀਸਟਰ ਡੇਢ ਵੱਜ ਗਿਆ।
ਅੱਛਾ, 2 ਕਿਲੋ ਕਰ ਦੇ, ਵਧੀਆ ਨਹੀਂ।
ਕੀ ਲੈਣਾ ਹੋਰ?
2 ਕਿਲੋ 800 ਗ੍ਰਾਮ ਹੈ ਜੀ।
2 ਕਿਲੋ ਕਰ ਦੇ।
ਖਾਂਦੇ ਰਹੇ। ਲਓ ਜੀ, ਆਪਾਂ ਵੱਡੀ ਹੈ ਨੀ ਸ਼ੀਸ਼ੀ ਉਦੋਂ? ਇੱਕ ਉਹ ਹੁੰਦੀ ਹੈ ਹਰੀ ਜਿਹੀ ਸ਼ੀਸ਼ੀ, ਉਹ ਹੈ ਨੀ? ਵਧੀਆ ਹੁੰਦਾ ਇਹ ਤੇਲ। ਕਿੰਨੇ ਦੀ ਹੈ ਸ਼ੀਸ਼ੀ?
ਉਹਦਾ ਆਰਸੀ ਹੁੰਦਾ ਸੀਗਾ।
250 ਰੁਪਏ।
250 ਦੀ। ਇਹ ਛੋਟੀ ਦੇ ਦਿਓ ਫਿਰ, ਬੜੀ ਨਹੀਂ ਹੈਗੀ। ਆ ਛੋਟੀ ਕਰ ਦਿਓ। ਲਓ ਜੀ, ਆਪਾਂ ਲੈ ਲਿਆ ਸਮਾਨ ਥੋੜਾ ਜਿਹਾ।
190 ਰੁਪਏ ਦੀ।
ਦੋਨੇ ਪੈਕਿੰਗ ਆ?
ਹਾਂਜੀ।
ਠੀਕ। ਕਿੰਨੇ ਹੋ ਗਏ?
ਵੀਰੇ ਇੱਕ ਮਿੰਟ। ਲਓ ਜੀ, ਤੇ ਆਪਾਂ ਕਾਲਿਆਂ ਨੂੰ ਲੈ ਕੇ ਆਏ ਸੀ ਸਬਜ਼ੀ, ਤੇ ਸਬਜ਼ੀ ਆਪਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ। ਤੇ ਕੇਰਾਂ ਤਾਂ ਇੱਕ ਵਾਰ ਫਲੀਆਂ ਡੁੰਗ ਕੇ ਮੈਂ ਚੀਰ ਲਵਾਂ, ਤੇ ਹੁਣ ਮੈਂ ਚੀਰੀਆਂ ਨੇ ਗੰਢੇ। ਤੇ ਆਪਾਂ ਸਬਜ਼ੀ 'ਚ ਮਤਲਬ ਫਲੀਆਂ 'ਚ ਹਰੀਆਂ ਮਿਰਚਾਂ ਦੋ ਤਾਂ ਮੈਂ ਹਰੀਆਂ ਮਿਰਚਾਂ ਪਾ ਲਈਆਂ, ਠੀਕ ਹੈ। ਤੇ ਦੋ ਪਾਵਾਂਗੇ ਆਪਾਂ ਰਾਏ। ਰਾਏ ਕਹਿੰਦੇ ਹੁੰਦੇ ਆਪਣੇ ਚੁੱਬੜ, ਜਿਹਦੀ ਆਪਾਂ ਚਟਨੀ ਬਣਾਉਣੇ ਚੁੱਬੜਾਂ ਦੀ। ਤੇ ਬਾਕੀ ਤੁਹਾਨੂੰ ਸਬਜ਼ੀ ਦਿਖਾਵਾਂਗੇ, ਹੋਰ ਵੀ ਸਬਜ਼ੀ ਲਿਆਂਦੀ ਆਪਾਂ ਨਾ, ਕਿਉਂਕਿ ਮੈਨੂੰ ਉਹਨੂੰ ਪਤਾ ਹੁੰਦਾ ਅਮਨ ਨੂੰ ਵੀ ਅੱਜ ਆਉਣਾ ਉਹਨੇ, ਉਹਨੂੰ ਉਦਣ ਦਾ ਹੀ ਪਤਾ ਹੈ। ਬਾਕੀ ਬਲੌਗ ਦੇਖਦੀ ਉਹਨੂੰ ਪਤਾ ਹੁੰਦਾ ਵੀ ਭੈਣ ਆਊਗੀ ਸ਼ਨੀਵਾਰ ਨੂੰ। ਤਾਂ ਸਵੇਰੇ ਹੀ ਸਬਜ਼ੀ ਸੁਬਜ਼ੀ ਤੋੜ ਕੇ ਰਣਵੀਰ ਨੂੰ ਕਹਿੰਦੀ, ਭਾਪੇ ਨੂੰ ਕਹਿੰਦੀ ਸਬਜ਼ੀ ਤੋੜ ਕੇ ਰੱਖ ਲਓ, ਕਹਿੰਦੀ ਭੈਣ ਆਊਗੀ ਤਾਂ ਕਹਿੰਦੀ ਸਬਜ਼ੀ ਲੈ ਜੂਗੀ। ਤੇ ਫਿਰ ਜੀ ਆਪਾਂ ਸਬਜ਼ੀ ਲਿਆਏ, ਰਾਏ ਰੂਏ ਲਿਆਂਦੇ ਕਾਫੀ, ਕਿਉਂਕਿ ਆਪਾਂ ਨੂੰ ਹੁਣ 4-5 ਦਿਨ ਸਬਜ਼ੀ ਮੁੱਕਦੀ ਨਹੀਂ ਗੀ। ਤੇ 4-5 ਦਿਨਾਂ ਬਾਅਦ ਫਿਰ ਹੋਰ ਦੇਖਾਂਗੇ।
ਅੱਧਾ ਮੈਨੂੰ।
ਉੱਥੋਂ ਲੈ ਲਓ ਟਮਾਟਰ, ਹੋਰ ਕਿਲੋ ਲਈ ਸੀ ਮੈਂ, ਅੱਧਾ ਕਿਲੋ ਲਈ ਸੀ ਅੱਜ।
ਅੱਛਾ।
ਤੇ ਸਬਜ਼ੀ ਆਪਾਂ ਕਰਕੇ ਰੈਡੀ ਚੀਰ ਕੇ ਰੱਖ ਦਿੰਨੇ। ਤੇ ਬਾਕੀ ਤੇ ਅੱਜ ਤਾਂ ਜੀ ਆਪਾਂ ਇੱਕ ਤੀਰ ਤੇ ਤਿੰਨ ਨਿਸ਼ਾਨੇ ਲਾਏ ਹੋਏ, ਠੀਕ ਹੈ।
ਹਾਂ, ਨਾਲੇ ਇਹ ਮਿਰਚਾਂ ਵਾਲਾ ਹੋਊਗਾ।
ਤਿੰਨ ਨਿਸ਼ਾਨੇ ਕਿਵੇਂ ਬਣ ਗਏ? ਨਾਲੇ ਤਾਂ ਆਪਾਂ ਪ੍ਰੀਤ ਨੂੰ ਹਨਾ ਸਕੂਲ ਚ ਉੱਥੇ ਲੈ ਗਏ ਹਨਾ ਫੰਕਸ਼ਨ ਤੇ, ਪਾਰਟੀਸਪੇਟ ਕਰ ਲਿਆ ਨੇ।
ਹੂੰ।
ਦੂਜਾ ਕੰਮ ਘਰੇ ਕਾਲੇ ਵਾਲੀ ਮਿਲਿਆ ਏ, ਭਰਾ ਭਰਜਾਈ ਨੂੰ ਮਿਲਿਆ ਏ ਹਨਾ।
ਹੂੰ।
ਤੀਜਾ ਕੰਮ ਚੁੰਨੀਆਂ ਹੈ ਨਹੀਂ ਸੀ ਮੇਰੇ ਕੋਲੇ।
ਚੌਥਾ ਵੀ।
ਤੇ ਚੌਥਾ ਕੰਮ ਮਨ ਸਬਜ਼ੀ ਲਿਆਏ।
ਸਬਜ਼ੀਆਂ ਸਬਜ਼ੀਆਂ।
ਤੇ ਪੰਜਵਾਂ ਕੰਮ ਮਨਕੀਰਤ ਨੂੰ ਹਨਾ ਜਨਮ ਦਿਨ ਤੇ ਉਹਦੇ ਮਿਸ ਕਰੀ ਆਇਆ ਸੀ। ਮੈਨੂੰ ਕਹਿੰਦਾ ਭੂਆ ਮੈਂ ਆਉਣਾ ਜਸ਼ਨ ਦੇ ਜਨਮ ਦਿਨ ਤੇ, ਉਹ ਤੋਂ ਨਹੀਂ ਆਇਆ ਗਿਆ। ਤੇ ਥੋੜਾ ਜਿਹਾ ਵਿਚਾਰੇ ਨੂੰ ਆਪਾਂ
ਤੇ ਛੇਵਾਂ ਕੰਮ ਹੈਗਾ ਨਾਰੀਅਲ ਦਾ ਤੇਲ ਲਿਆਏ।
ਹੋਰ ਸਾਡੇ ਨਾਰੀਅਲ ਦਾ ਤੇਲ ਖਤਮ ਹੋਇਆ ਪਿਆ ਸੀ ਤੇ ਜ਼ੁਕਾਮ ਵਾਲੀਆਂ ਗੋਲੀਆਂ ਹੈ ਨਹੀਂ ਸੀਗੀਆਂ, ਤੇ ਛਿੱਕਾਂ ਲੱਗ ਜਾਂਦੇ ਮਾਰਨ, ਤੇ ਮੁੜ ਕੇ ਆਪਣਾ ਕੀ ਕਹਿੰਦੇ ਹੁੰਦੇ ਛਿੱਕਾਂ ਮਾਰੀ ਜਾਂਦੇ, ਫਿਰ ਗੋਲੀ ਹੁੰਦੀ ਨਹੀਂ ਹਨਾ ਜ਼ੁਕਾਮ ਵਾਲੀ, ਤੇ ਤੁਹਾਨੂੰ ਪਤਾ ਮੁਸ਼ਕਲ ਬਾਹਲਾ ਹੋ ਜਾਂਦਾ।
ਤੇ
ਬਾਕੀ ਇੱਕ ਮੌਸਮ ਹੋਰ ਹੀ ਹੋਇਆ ਪਿਆ ਹਨਾ, ਦਿਨੇ ਗਰਮੀ ਰਾਤ ਨੂੰ ਠੰਡ, ਤੇ ਗੋਲੀਆਂ ਦਾ ਵੀ ਇੱਕ ਜ਼ੁਕਾਮ ਵਾਲੀਆਂ ਦਾ ਉਹਦੇ ਨਾਲ ਮਤਲਬ ਬੁਖਾਰ ਵੀ ਸਹੀ ਹੋ ਜਾਂਦਾ ਹੈ ਹਨਾ, ਜ਼ੁਕਾਮ ਵੀ ਸਹੀ ਹੋ ਜਾਂਦਾ, ਸਿਰ ਵੀ ਸਹੀ ਹੋ ਜਾਂਦਾ, ਤੇ ਦਰਦ ਵਗੈਰਾ ਹੁੰਦਾ ਹੈ ਨਾ, ਜਿਵੇਂ ਕੋਈ ਜਾੜ ਵਗੈਰਾ ਕੁਛ ਵੀ ਦੁਖਦੀ ਉਹ ਵੀ ਸੈੱਟ ਹੋ ਜਾਂਦਾ।
ਤੇ ਸੱਤ। ਅੰਮੀ, ਆ ਵਿੱਚ ਕੀ ਹੋ ਰਿਹਾ ਇੱਕ ਚੁੱਬੜ ਦੇ?
ਇਹ ਮਾੜਾ ਜਿਹਾ ਦਾਗ ਹੈ।
ਤੇ ਉਹ ਸੱਤਵਾਂ ਕੰਮ ਹੈਗਾ ਮਸੰਮੀਆਂ।
ਹਾਂ, ਇਹਨਾਂ ਨੂੰ ਉਹ ਵੀ ਖਵਾ ਲਿਆਂਦੀਆਂ ਮੈਂ। ਤੇ ਇਹਨਾਂ ਨੂੰ ਮੈਂ ਮਤਲਬ ਮਨਕੀਰਤ ਨੂੰ ਇਕੱਲੇ ਨੂੰ ਤੁਸੀਂ ਆਖੋਗੇ ਵੀ ਉਹਨੂੰ ਮਨਕੀਰਤ ਨੂੰ ਤਾਂ ਖਵਾ ਹੀ ਲਿਆਈ ਹਨਾ ਰਮਨ, ਮੈਨੂੰ ਕਹੋਗੇ ਤੁਸੀਂ, ਕਿਉਂਕਿ ਅਸੀਂ ਆਏ ਸੀ ਮੈਂ ਤੇ ਮਨਕੀਰਤ ਤਾਂ ਪਹਿਲਾਂ ਮੋਟਰਸਾਈਕਲ ਤੇ ਆ ਗਏ। ਰਣਵੀਰ ਕਹਿੰਦਾ ਵੀ ਚੱਲ ਤੂੰ ਚੁੰਨੀਆਂ ਲੈ ਲੈ ਜਾ ਕੇ, ਮੈਂ ਚੁੰਨੀਆਂ ਲੈਣੀਆਂ ਸੀ। ਮੈਂ ਆਖਿਆ ਰਣਵੀਰ ਮਨਕੀਰਤ ਨੂੰ ਮੈਂ ਥੋੜ੍ਹਾ ਜਿਹਾ ਚਲੋ ਐਂ ਹੁੰਦਾ ਬੱਚੇ ਨੂੰ ਝਾਕ ਹੁੰਦੀ ਆ ਨਾ, ਤੇ ਜਦੋਂ ਵੀ ਭੂਆ ਆਉਂਦੀਆਂ ਨੇ ਕੋਈ ਵੀ ਹੈ, ਹੁਣ ਆਪਣੀ ਭੂਆ ਆਉਂਦੀ ਸੀ ਆਪਾਂ ਨੂੰ ਐਂ ਹੁੰਦਾ ਸੀ ਪਤਾ ਨਹੀਂ ਕੀ ਖਾਣ ਨੂੰ ਲਿਆਂਦਾ ਅੱਜ ਭੂਆ ਨੇ, ਵੀ ਚਲੋ ਹਨਾ ਵਿਚਾਰਾ ਜਵਾਕ ਝਾਕ ਜੀ ਕਰਦਾ ਹਨਾ, ਐਂ ਜੀ ਹੋ ਜਾਂਦਾ, ਉਹਨੂੰ ਪਤਾ ਹੈ।
ਮੈਨੂੰ ਪਤਾ ਜੀ 24 ਦਿਨ ਜਦੋਂ ਮੈਂ ਉੱਥੇ ਲਾ ਕੇ ਆਈ, ਮੇਰੇ ਮਗਰ ਮਗਰ ਭੂਆ ਆਪਾਂ ਇੱਥੇ ਚੱਲ ਗਏ, ਭੂਆ ਆਪਾਂ ਖੇਤ ਗੇੜਾ ਕੱਢ ਕੇ ਆ ਗਏ, ਭੂਆ ਆਪਾਂ ਅਨਾਰ ਤੋੜ ਕੇ ਲਿਆ ਕੇ, ਬਾਹਲਾ ਕਰਦਾ ਨਾ ਮੇਰਾ ਥੋੜਾ ਜਿਹਾ, ਤੇ ਤਾਂ ਕਰਕੇ ਆਪਾਂ ਥੋੜਾ ਜਿਹਾ ਮਨਪ੍ਰੀਤ ਨੂੰ ਕੁਛ ਥੋੜਾ ਜਿਹਾ 100 ਰੁਪਏ ਦਾ ਸਮਾਨ ਖਵਾਤਾ ਹਨਾ। ਕੋਈ ਚਾਕਲੇਟਾਂ ਲੈਤੀਆਂ ਮੈਂ ਤੇ ਕੁਛ ਮਤਲਬ ਚੱਲ ਮੈਂ ਕਿਹਾ ਖਾ ਲਾ ਪੁੱਤ, ਕੀ ਖਾਣਾ? ਕਹਿੰਦਾ ਭੂਆ ਮੈਂ ਖਾਣੇ ਐ ਮਠਿਆਈ ਖਾਣੀ ਹੈ ਕਹਿੰਦਾ ਕੋਈ। ਫਿਰ ਮੈਂ ਕਿਹਾ ਚੱਲ ਖਾ ਲਾ ਤੂੰ ਹਨਾ, ਤੇ ਉਹ ਖਵਾਤੇ ਆਪਾਂ। ਤੇ ਕੁਛ ਹਨਾ ਚੁੰਨੀਆਂ ਵੀ ਹੈ ਨਹੀਂ ਸੀ, ਉਹ ਲਿਆਈ ਤੇ ਕਈ ਕੰਮ ਕਰਿਆ ਜੀ ਹਨਾ ਮੈਂ, ਤੇ ਜਾਏ ਬਿਨਾਂ ਵੀ ਨਹੀਂ ਸਰਦਾ ਸੀ, ਜਾਣਾ ਵੀ ਜ਼ਰੂਰੀ ਸੀ। ਚਲੋ ਸਾਰੇ ਕੰਮ ਨਿਬੜ ਗਏ ਅੱਜ ਹਨਾ, ਫਤਿਹ ਹੋ ਗਏ। ਹੁਣ ਤਾਂ ਜਿੱਦਣ ਹਨਾ WhatsApp ਤੇ ਮਤਲਬ ਗਰੁੱਪ 'ਚ ਮੈਸੇਜ ਪਾਉਣਗੇ ਹਨਾ ਉਹ ਕੰਪੀਟੀਸ਼ਨ ਵਾਲੇ ਵੀ, ਜਿੱਦਣ ਮਤਲਬ ਕੀ ਬੋਲਦੇ ਨੇ ਹਨਾ, ਸਿਲੈਕਟ ਹੁੰਦੀ ਹੈ ਜਿਹਨੇ ਅਗਲੇ ਰਾਊਂਡ ਵਾਸਤੇ, ਤੇ ਉਹ WhatsApp ਤੇ ਦੱਸਣਗੇ, ਫਿਰ ਉਸ ਹਿਸਾਬ ਨਾਲ ਹੀ ਆਪਾਂ ਜਾਵਾਂਗੇ। ਬਾਕੀ ਪ੍ਰੀਤ ਨੂੰ ਨਾ ਅੱਜ ਸਰਟੀਫਿਕੇਟ ਦੇਤਾ, ਜਿੱਦਾਂ ਕਿ ਉਹਨੇ ਡਾਂਸ ਵਧੀਆ ਕਰਿਆ ਵੀ ਸਰਟੀਫਿਕੇਟ ਦੇ ਰਹੇ ਸੀ ਬੱਚਿਆਂ ਨੂੰ, ਵੀ ਐ ਨਹੀਂ ਪਤਾ ਸਾਰੇ ਬੱਚਿਆਂ ਨੂੰ ਦੇ ਰਹੇ ਸੀ, ਪਰ ਪ੍ਰੀਤ ਨੂੰ ਤਾਂ ਸਰਟੀਫਿਕੇਟ ਦਿੱਤਾ ਹੈ ਹਨਾ।
ਸਾਰੇ ਬੱਚਿਆਂ ਨੂੰ ਦਿੰਦੇ ਸੀ।
ਹੈਂ?
ਸਾਰੇ ਬੱਚਿਆਂ ਨੂੰ ਦਿੰਦੇ ਸੀ।
ਹਾਂ, ਸਾਰੇ ਬੱਚਿਆਂ ਨੂੰ ਦੇਤਾ ਵੀ ਇਹ ਸਾਨੂੰ ਇੰਨਾ ਪਤਾ ਨਹੀਂ ਹਨਾ, ਵੀ ਐਵੇਂ ਮੈਂ ਤੁਹਾਨੂੰ ਕਹੀ ਜਾਵਾਂ ਵੀ ਸਾਰੇ ਬੱਚਿਆਂ ਨੂੰ ਨਹੀਂ ਦਿੱਤਾ, ਤੇ ਜਦੋਂ ਆਪਾਂ ਨੂੰ ਜਿਹੜੀ ਗੱਲ ਦਾ ਪਤਾ ਹੀ ਨਹੀਂਗਾ। ਤੇ ਬਾਕੀ ਸਾਰਿਆਂ ਨੂੰ ਸਰਟੀਫਿਕੇਟ ਦਿੱਤਾ, ਆਪਾਂ ਦਿਖਾ ਨਹੀਂ ਸਕਦੇ ਬਲੌਗ 'ਚ ਹਨਾ, ਕਿਉਂਕਿ ਹੋ ਸਕਦਾ ਕਾਪੀਰਾਈਟ ਆ ਜੇ। ਤੇ ਬਾਕੀ ਜੋ ਗੱਲ ਆਪਾਂ ਤੁਹਾਨੂੰ ਸੱਚ ਦੱਸਤੀ। ਤੇ ਹੁਣ ਦੇਖਾਂਗੇ ਹਨਾ ਵੀ WhatsApp ਦੇ ਅੱਗੇ ਉਹ ਮਤਲਬ ਕੀ ਆਉਂਦਾ ਹਨਾ, ਕੀ ਮੈਸੇਜ ਆਉਂਦਾ, ਕੀ ਬੋਲਦੇ ਆ ਹਨਾ ਪ੍ਰੀਤ ਬਾਰੇ, ਕਿੱਦਾਂ ਇਹਦੀ ਮਤਲਬ ਜਿਹੜਾ ਡਾਂਸ ਕਰਿਆ ਕਿਵੇਂ ਦਾ ਰਿਹਾ। ਬਾਕੀ ਮੈਂ ਸਟੇਟਸ ਲਾ ਰੱਖਿਆ WhatsApp ਤੇ, ਜਿਹੜੀਆਂ ਜਿਹੜੀਆਂ ਭੈਣਾਂ ਆਪਣੇ ਨਾਲ ਨੰਬਰ ਸ਼ੇਅਰ ਕਰ ਰੱਖੇ ਨੇ ਉਹ ਤਾਂ ਦੇਖ ਲੈਣਗੀਆਂ ਹਨਾ ਸਟੇਟਸ। ਤੇ ਕਿਉਂਕਿ ਮੈਂ YouTube ਤੇ ਪਾ ਨਹੀਂ ਸਕਦੀ, ਮਿਊਜ਼ਿਕ ਦਾ ਕਾਪੀਰਾਈਟ ਆ ਜਾਂਦਾ ਹਨਾ। ਤੇ ਦੇਖੂੰਗੀ ਮੈਂ YouTube ਤੇ ਇੰਸਟਾ ਤੇ ਪਾ ਦੂੰਗੀ ਨਾ, ਇੰਸਟਾ ਤੇ ਵੀ ਸਟੋਰੀ ਲਾ ਦਾਂਗੇ ਆਪਾਂ, ਕੁਛ ਭੈਣਾਂ ਇੰਸਟਾ ਤੇ ਜੁੜੀਆਂ ਹੋਈਆਂ ਆਪਣੇ ਨਾਲ ਤੇ ਉਹ ਵੀ ਦੇਖ ਲੈਣਗੇ। ਤੇ ਬਾਕੀ ਜੀ ਹਨਾ ਹੋਰ ਆਪਾਂ ਕੰਮ ਕਾਰ, ਬਾਕੀ ਤੁਹਾਨੂੰ ਸਬਜ਼ੀ ਦਿਖਾਉਣੇ ਆ ਤੇ ਆਪਾਂ ਕੀ ਚੁੰਨੀਆਂ ਕਿਹੋ ਜਿਹੀਆਂ ਲਿਆਂਦੀਆਂ, ਕੀ ਖਰੀਦਦਾਰੀ ਕਰੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਵੀਡੀਓ ਤੇ, ਕਿਉਂਕਿ ਲੌਂਗ ਹੋ ਜੂਗੀ ਮਾੜੇ ਮਾੜੇ ਨਾਲ ਵੀਡੀਓ। ਤੇ ਆਪਾਂ ਸਬਜ਼ੀ ਆਪਣੀ ਸਾਂਭ ਆਈ। ਲਓ ਜੀ ਆਪਾਂ ਲਿਆਂਦੇ ਹਨਾ, ਆਹ ਇੱਕ ਵੱਡੀ ਸ਼ੀਸ਼ੀ ਤੇਲ ਦੀ ਲਿਆਂਦੀ ਸੀ, ਵੱਡੀ ਸ਼ੀਸ਼ੀ ਦੇ ਨਾਲ ਇਹ ਛੋਟੀ ਸ਼ੀਸ਼ੀ ਫਰੀ ਹੈ ਤੇਲ ਦੀ। ਇਹ ਹੈਗਾ ਨਾਰੀਅਲ ਦਾ ਤੇਲ ਹਨਾ, ਕਿਉਂਕਿ ਅੱਗੇ ਸਰਦੀਆਂ ਆ ਰਹੀਆਂ ਨੇ, ਮੂੰਹ ਵਗੈਰਾ ਫਟਣਗੇ, ਤੇ ਤਾਂ ਕਰਕੇ ਅਸੀਂ ਸਾਰਾ ਮੈਂ ਤੇ ਪ੍ਰੀਤ ਤੇ ਜਸ਼ਨ ਤੇ ਅਸੀਂ ਇਹ ਨਾਰੀਅਲ ਦਾ ਤੇਲ ਹੀ ਲਗਾਉਣੇ ਹੁੰਦੇ ਆ। ਕਹਿੰਦੇ ਵੀ ਵੈਸੇ ਵੀ ਸੋਮ ਵਧੀਆ ਹੁੰਦਾ ਨਾ, ਜਿੱਦਾਂ ਕਿ ਛਾਈਆਂ ਵਗੈਰਾ ਹੋ ਜਾਂਦੀਆਂ ਨੇ ਫੇਸ ਤੇ, ਤੇ ਇਹ ਲਾਉਣੇ ਆ ਅਸੀਂ। ਤੇ ਆਹ ਗੋਲੀਆਂ ਦਾ ਪੱਤਾ ਨਾ ਖੰਘ ਜ਼ੁਕਾਮ ਵਾਲਾ, ਸੌਰੀ ਜ਼ੁਕਾਮ ਵਾਲਾ, ਬੁਖਾਰ ਵਾਲਾ। ਤੇ ਇੰਨੀ ਖਰੀਦਦਾਰੀ ਕਰੀ ਆ ਹਨਾ। ਤੇ ਅੱਧਾ ਕਿਲੋ ਟਮਾਟਰ ਲਿਆਈ ਮੈਂ ਤੇ ਅੱਧਾ ਕਿਲੋ ਲਿਆਂਦੀਆਂ ਅਸੀਂ ਮਿਰਚਾਂ ਹਨਾ, ਜਿਹੜੀ ਕਲਕਾ ਕੇ ਜਵਾਕ ਖਾਂਦੇ ਆ। ਤੇ ਇਹ ਲਿਆਂਦੀਆਂ ਮਿਰਚਾਂ, ਹੁਣ ਸਾਨੂੰ ਕਿੰਨੇ ਦਿਨ ਨਹੀਂ ਮੁੱਕਦੀਆਂ। ਤੇ ਇਹਦੇ 'ਚ ਸਬਜ਼ੀ ਹੈਗੀ ਹੈ ਜੀ,
ਅੱਧੇ ਮੰਮੀ ਅੱਜ ਹੀ ਬਣਾਵਾਂਗੇ ਆਪਾਂ।
ਮਿਰਚਾਂ ਕਲਕਾ ਲਾਂਗੇ। ਇਹਦੇ 'ਚ ਸਬਜ਼ੀ ਹੈਗੀ ਐ, ਕੈਮਰੇ ਨਾਲ ਹੀ ਦਿਖਾ ਦਿੰਦੇ ਆ ਤੁਹਾਨੂੰ, ਕਿਉਂਕਿ ਮੈਂ ਸਾਂਭਣਾ ਅਜੇ ਬਾਅਦ ਚੋਂ। ਤੋਰੀਆਂ, ਕੱਦੂ ਤੇ ਰਾਈ।
ਬਸ।
ਰਾਏ ਕਾਫੀ ਰਾਏ ਨੇ ਹਨਾ, ਹੋਰ ਪਏ ਨੇ ਆਹ ਕਿੰਨੇ ਸਾਰੇ ਥੱਲੇ ਹੋਰ ਗਏ। ਦੋ ਕੱਦੂ ਆ ਤੇ ਕਿਲੋ ਤੋਰੀਆਂ ਨੇ, ਤੇ ਮੰਨ ਕੇ ਚੱਲੋ 3-4 ਕਿਲੋ ਸਬਜ਼ੀ ਹੈਗੀ ਹੈ। ਤੇ ਬਾਕੀ ਐਂ ਕਰਦਾ ਹੁੰਦਾ ਪਾਪਾ, ਜਦੋਂ ਮੈਂ ਕਿਤੇ ਉੱਥੇ ਜਾਣਾ ਹੁੰਦਾ ਕਾਲਿਆਂ ਵਾਲੀ ਹਨਾ, ਪਾਪੇ ਨੂੰ ਐ ਹੁੰਦਾ ਵੀ ਛੇਤੀ ਦਿਨੇ ਸਬਜ਼ੀ ਵਗੈਰਾ। ਤੇ ਸਿੱਧਾ ਕਰ ਲਾ ਮੋਬਾਈਲ, ਸਿੱਧਾ ਕਰ ਲਾ ਪੁੱਤ। ਤੇ ਐਂ ਹੁੰਦਾ ਪਾਪੇ ਨੂੰ ਨਾ ਵੀ ਸਬਜ਼ੀ ਲਿਆ ਕੇ, ਕੁਛ ਵੀ ਸਬਜ਼ੀ ਆ ਵੀ ਲਿਆ ਕੇ ਰੱਖਦਾ, ਕਿਉਂਕਿ ਰਮਣੇ ਆਊਗੀ ਵੀ ਲੈ ਜੂਗੀ। ਤੇ ਇੰਨੀ ਆਪਾਂ ਸਬਜ਼ੀ ਲਿਆਏ। ਹਜੇ ਤਾਂ ਪਾਪੇ ਦਾ ਫੋਨ ਆਇਆ ਸੀਗਾ, ਮੈਂ ਦੱਸਿਆ ਰਣਵੀਰ ਨੂੰ, ਮੈਂ ਕਿਹਾ ਮੈਂ ਪਹੁੰਚ ਗਈ ਘਰੇ। ਤੇ ਮੈਨੂੰ ਪਾਪਾ ਕਹਿੰਦਾ ਵੀ ਰਣਵੀਰ ਨੂੰ ਕਹਿੰਦਾ ਮੇਰੀ ਗੱਲ ਕਰਾ ਰਮਣੇ ਨਾਲ। ਪਾਪਾ ਹੈ ਨਹੀਂ ਸੀ, ਡੱਬ ਵਾਲੀ ਗਿਆ ਸੀ ਆਪਦੇ ਦੋਸਤ ਕੋਲੇ, ਫਲੀਆਂ ਫੜਾਉਣ ਗਿਆ ਸੀ ਪਾਪਾ ਉਹਨੂੰ। ਤੇ ਮੁੜ ਕੇ ਵੀ ਉਹਨਾਂ ਨੇ ਬਿਠਾ ਲਿਆ ਨਾ, ਕਹਿੰਦੇ ਬੈਠ ਜਾ ਵੀ ਹੁਣ ਕਿੱਧਰੇ ਵੀ ਘੰਟਾ 2 ਘੰਟੇ ਰੈਸਟ ਕਰ ਲਾ। ਤੇ ਫਿਰ ਪਾਪਾ ਲੇਟ ਹੀ ਆਇਆ। ਮੈਂ ਪਿੰਡ ਪਹੁੰਚ ਗਈ ਜਦੋਂ ਪਾਪਾ ਆਇਆ ਤੇ ਕਹਿੰਦਾ ਰਹਿ ਪੈਂਦੀ ਅੱਜ, ਕੱਲ੍ਹ ਨੂੰ ਐਤਵਾਰ ਸੀਗਾ, ਕੱਲ੍ਹ ਨੂੰ ਸ਼ਾਮ ਨੂੰ ਜਾ ਵੜਦੀ। ਮੈਂ ਕਿਹਾ ਪਾਪਾ ਘਰ ਦਾ ਔਖਾ ਹੋ ਜਾਂਦਾ, ਮੈਂ ਰਹਿ ਨਹੀਂ ਸਕਦੀ। ਤੇ ਆਪਾਂ ਲਿਆਂਦੀ ਜੀ ਚੁੰਨੀ। ਚੁੰਨੀ ਦਾ ਕਲਰ ਪਤਾ ਨਹੀਂ ਸਾਫ਼ ਆਉਂਦਾ ਕਿ ਨਹੀਂ ਕਿਵੇਂ ਕੁਛ ਵੀਡੀਓ 'ਚ। ਤੇ ਬਹੁਤ ਮਤਲਬ ਵੱਡੀ ਸਾਰੀ ਚੁੰਨੀ ਆ ਨਾ, ਕਾਫੀ ਡਬਲ ਚੁੰਨੀ ਆ ਦੇਖੋ। ਤੇ ਮੇਰੇ ਕੋਲ ਚੁੰਨੀਆਂ ਹੈ ਨਹੀਂ ਜੀ, ਉਹ ਖੱਟੀ ਚੁੰਨੀ ਰਹਿ ਗਈ, ਉਹ ਪਾਟ ਗਈ ਹੈ ਨਾ, ਕਿਉਂਕਿ ਧੋਈ ਦੀ ਧੋਈ ਦੀ ਖੁੱਸ ਰਹੀ ਹੈ, ਬੜੀ ਲੰਬਾਈ ਹੈ ਚੁੰਨੀ ਦੀ ਦੇਖੋ ਤੁਸੀਂ। ਤੇ ਇਹਦੇ 'ਚ ਪਿੰਕ ਫੁੱਲ ਤੇ ਜ਼ਹਿਰ ਮੋਰੇ ਜਿਹੇ ਫੁੱਲ ਨੇ ਹਨਾ, ਦੋ ਤਿੰਨ, ਇੱਕ ਖੱਟਾ ਜਿਹਾ ਵਿੱਚ ਕਲਰ ਹੈ। ਤੇ ਇਹ ਚੁੰਨੀ ਮੈਨੂੰ ਦਿੱਤੀ ਉਹਨਾਂ ਨੇ 200 ਰੁਪਏ ਦੀ। ਮੈਨੂੰ ਚੁੰਨੀ ਬਹੁਤ ਸੋਹਣੀ ਲੱਗੀ, ਕਿਉਂਕਿ ਗੁਰਦੁਆਰੇ ਜਾਂਦੇ ਹਾਂ ਹਨਾ, ਹੁਣ ਜਾਇਆ ਕਰਾਂਗੇ। ਚਲੋ ਕਈ ਦਿਨ ਜਾਇਆ ਨਹੀਂ ਗਿਆ ਹਨਾ, ਬਾਕੀ ਉਹ ਭੈਣਾਂ ਸਾਰੀਆਂ ਸਮਝ ਜਾਣਗੀਆਂ ਵੀ ਮੈਂ ਕਿਉਂ ਨਹੀਂ ਗਈ ਗੁਰਦੁਆਰਾ 4-5 ਦਿਨ। ਤੇ ਲੇਡੀਜ਼ ਨੂੰ ਤਾਂ ਪਤਾ ਹੁੰਦਾ ਹਨਾ ਵੀ ਚਲੋ ਆਪਾਂ ਹੋਰ ਤਾਂ ਚਲੋ ਭਰਾਵਾਂ ਨੂੰ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਤੇ ਤਾਂ ਕਰਕੇ ਹੁਣ ਅਸੀਂ ਮਤਲਬ ਜਾਇਆ ਕਰਾਂਗੇ ਗੁਰਦੁਆਰਾ ਸਾਹਿਬ। ਤੇ ਇੱਕ ਚੁੰਨੀ ਮੈਂ ਬਲੈਕ ਲਿਆਂਦੀ, ਮੈਨੂੰ ਬਲੈਕ ਕਲਰ ਦਾ ਰੰਗ ਦਾ ਸੂਟ ਚੁੰਨੀ ਬਹੁਤ ਪਿਆਰੇ ਲੱਗਦੇ ਆ। ਤੇ ਇਹ ਮੈਨੂੰ ਦਿੱਤੀ ਇਹਨਾਂ ਨੇ 100 ਦੀ ਚੁੰਨੀ, ਠੀਕ ਹੈ। 300 ਰੁਪਈਆ ਦਾ ਅੱਜ ਮੇਰਾ ਚੁੰਨੀਆਂ ਤੇ ਲੱਗ ਗਿਆ। ਤੇ ਤੁਸੀਂ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਦੋਨਾਂ ਚੋਂ ਕਿਹੜੀ ਚੁੰਨੀ ਸੋਹਣੀ ਹੈ, ਤੇ ਕਮੈਂਟ ਕਰਕੇ ਦੱਸਿਓ ਹਨਾ ਅੱਜ ਵੀ ਮੈਂ ਆਪਦੇ ਵਾਸਤੇ ਨਾ 300 ਰੁਪਈਆ ਲਾਤਾ, ਬਹੁਤ ਵੱਡੀ ਗੱਲ ਹੈ। ਤੇ ਇਹ ਚੀਜ਼ ਦੱਸਿਓ ਹਨਾ ਤੁਸੀਂ ਕਮੈਂਟ ਕਰਕੇ ਵੀ ਵਾਈਟ ਕਲਰ ਦੀ ਚੁੰਨੀ ਸੋਹਣੀ ਹੈ ਜਾਂ ਬਲੈਕ ਕਲਰ ਦੀ ਚੁੰਨੀ ਸੋਹਣੀ ਹੈ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੰਨੀ ਕੁ ਖਰੀਦਦਾਰੀ ਹਨਾ ਆਪਾਂ ਆਪਦੇ ਵਾਸਤੇ ਕਰੀ, ਕਿਉਂਕਿ ਚੁੰਨੀ ਮੇਰੇ ਕੋਲੋਂ ਜੀ ਇੱਕ ਰਹਿ ਗਈ ਹਨਾ। ਜੇ ਰੋਜ਼ ਧੋ ਕੇ ਗੁਰਦੁਆਰਾ ਸਾਹਿਬ ਉਹੀ ਲੈ ਕੇ ਜਾਂਦੀ ਤਾਂ ਭੈੜਾ ਲੱਗਦਾ ਹਨਾ, ਅਗਲਾ ਕਹਿ ਦਿੰਦਾ ਡੇਲੀ ਡੇਲੀ ਉਹੀ ਚੱਕ ਕੇ ਲੈ ਆਉਂਦੀ ਹੈ, ਹੋ ਸਕਦਾ ਵੀ ਧੋਂਦੀ ਨਾ ਹੋਵੇ ਹਨਾ। ਤੇ ਹੁਣ ਇਹ ਦੋ ਚੁੰਨੀਆਂ ਹਨਾ ਵੀ ਚਲੋ ਇੱਕ ਉਹ ਘਰੇ ਲਾ ਲੂੰਗੀ ਮੈਂ ਖੱਟੀ ਜੀ, ਚੱਲ ਇਹ ਬਦਲ ਕੇ ਹਨਾ ਵੀ ਕਦੇ ਵਾਈਟ ਜੀ ਲੈ ਗਈ, ਕਦੇ ਆ ਬਲੈਕ ਲੈ ਗਈ ਹਨਾ, ਦੋਨੇ ਚੁੰਨੀਆਂ ਲੈ ਜਾਇਆ ਕਰੂੰਗੀ। ਕਿਉਂਕਿ ਜੀ ਘਰੇ ਚੱਲ ਜਾਂਦਾ ਨਾ, ਘਰੇ ਤਾਂ ਭਾਵੇਂ ਪਾਟਿਆ ਸੂਟ ਵੀ ਪਾਈ ਫਿਰਦਾ ਰਹਾ, ਕੋਈ ਭੈੜਾ ਨਹੀਂ ਲੱਗਦਾ। ਜਦੋਂ ਆਪਾਂ ਬਾਹਰ ਜਾਂਦੇ ਆ ਨਾ, ਕਿਉਂਕਿ ਗੁਰਦੁਆਰਾ ਸਾਹਿਬ ਉੱਥੇ ਭੈੜਾ ਲੱਗਦਾ, ਓਪਰਾ ਲੱਗਦਾ ਹਨਾ, ਤੇ ਥੋੜ੍ਹੀ ਜਿਹੀ ਇਹ ਚੀਜ਼ ਦੀ ਸ਼ਰਮ ਜਿਹੀ ਆਉਂਦੀ ਹੈ ਨਾ ਵੀ ਚੁੰਨੀ ਤਾਂ ਵਧੀਆ ਹੋਵੇ ਚਲੋ ਸਿਰ ਤੇ, ਸੂਟ ਚਲੋ ਸਿੰਪਲ ਹੋਵੇ ਭਾਵੇਂ ਜੀ ਕਿਹੋ ਜਿਹਾ ਮਰਜ਼ੀ, ਤੇ ਚੁੰਨੀ ਨਾਲ ਹੀ ਕਹਿੰਦੇ ਹੁੰਦੇ ਸੂਟ ਦੀ ਵੀ, ਪੁਰਾਣੇ ਸੂਟ ਦੀ ਟੌਰ ਬਣ ਜਾਂਦੀ ਆ। ਤੇ ਇੰਨੀ ਕੁ ਆਪਾਂ ਕਰੀਏ ਜੀ ਖਰੀਦਦਾਰੀ। ਤੇ ਹੁਣ ਆਪਾਂ ਸਬਜ਼ੀ ਭਾਜੀ ਦੀ ਕਰਦੇ ਹਾਂ ਸਾਂਭਾ ਸੰਭਾਈ। ਤੇ ਕੈਮਰਾ ਜਸ਼ਨ ਦਾ ਪਤਾ ਨਹੀਂ ਕਿੱਧਰ ਹੈ, ਮੂੰਹ ਤਾਂ ਮੇਰਾ ਦਿਖਦਾ ਨਹੀਂ, ਦਿਖਦਾ ਮੇਰਾ ਫੇਸ? ਤੇ ਬਸ ਇੰਨਾ ਕੁ ਸਮਾਨ ਲੈਤਾ ਜੀ ਆਪਾਂ, ਖਰੀਦਦਾਰੀ ਕਰੀ ਹੈ। ਤੇ ਬਸ ਆ ਹੁਣ ਅਸੀਂ ਕੱਲ੍ਹ ਤੋਂ ਸਟਾਰਟ ਕਰ ਦਾਂਗੇ, ਕਿਉਂਕਿ ਫੇਸ ਵਗੈਰਾ ਤੇ ਮੈਨੂੰ ਆਦਤ ਆ ਬਾਹਾਂ ਤੇ ਵੀ ਹਨਾ, ਮੈਂ ਨਾਰੀਅਲ ਦਾ ਤੇਲ ਲਾਉਣੀ, ਫੇਸ ਤੇ ਵੀ ਲਾਉਣੀ ਹੈ, ਜਸ਼ਨ ਵੀ ਲਾ ਕੇ ਜਾਂਦੀ, ਪ੍ਰੀਤ ਵੀ ਸਾਡੀ ਲਾਉਂਦੀ ਹੈ। ਤੇ ਅਸੀਂ ਤਿੰਨੇ ਬਸ ਹੁਣ ਆਹ ਤੇਲ ਸਟਾਰਟ ਕਰ ਦਾਂਗੇ ਸਰਦੀਆਂ ਸਰਦੀਆਂ। ਤੇ ਇਹੋ ਜਿਹੀ ਗੱਲ ਨਹੀਂ ਵੀ ਜੇ ਹੋ ਸਕਿਆ ਹਨਾ ਵੀ ਕੋਈ ਕੋਲਡ ਕਰੀਮ ਵੀ ਇਹਨਾਂ ਨੂੰ ਮੈਂ ਵਧੀਆ ਲਿਆ ਕੇ ਦੇਵਾਂ, ਪਰ ਜੇ ਇਹਦੇ ਨਾਲ ਚਿਹਰਾ ਮੂੰਹ ਮਾ ਨਾ ਪਾਟੇ, ਹੱਥ ਵਗੈਰਾ ਨਾ ਪਾਟੇ, ਤਾਂ ਅਸੀਂ ਇਹੀ ਵਰਤੀ ਜਾਵਾਂਗੇ। ਨਹੀਂ ਇਹਨਾਂ ਨੂੰ ਕੋਲਡ ਕਰੀਮ ਕੋਈ ਮੈਂ ਲਿਆ ਦੂੰਗੀ ਠੰਡੀ ਹਨਾ, ਤੇ ਜੋ ਵਧੀਆ ਹੋਈ ਕੰਪਨੀ ਦੀ। ਤੇ ਚਲੋ ਜੀ ਫਿਰ ਹਨਾ ਆਪਾਂ ਫਟਾਫਟ ਮੇਰੇ ਕੱਪੜਿਆਂ ਤਹਿ ਲਾਉਣ ਵਾਲੀ ਪਈ, ਝਾੜੂ ਕੱਢਣ ਵਾਲਾ ਪਿਆ, ਫਟਾਫਟ ਮੈਂ ਦਵਾ ਦਵ ਹਨੇਰੀ ਬਣ ਕੇ ਕਰਾਂ ਕੰਮ। ਤੇ ਫੇਰ ਅੱਜ ਆਪਾਂ ਸਬਜ਼ੀ ਬਣਾਵਾਂਗੇ ਤੇ ਮਿਰਚਾਂ ਤਲਾਂਗੇ, ਫਲੀਆਂ ਦੀ ਸਬਜ਼ੀ, ਹਰੀਆਂ ਮਿਰਚਾਂ ਫਰਾਈ ਕਰਾਂਗੇ। ਤੇ ਚਲੋ ਜੀ ਅੱਜ ਵਾਲਾ ਬਲੌਗ ਤਾਂ ਆਪਾਂ ਜ਼ਰੂਰ ਅਪਲੋਡ ਕਰਾਂਗੇ, ਕਿਉਂਕਿ ਕੱਲ੍ਹ ਮੈਂ ਮਤਲਬ ਠੀਕ ਨਹੀਂ ਸੀਗੀ ਹਨਾ, ਥੋੜ੍ਹਾ ਜਿਹਾ ਮਤਲਬ ਸਟਰੈਸ ਹੋ ਜਾਣੀ ਬੰਦੇ ਨੂੰ ਹਨਾ, ਹੋ ਜਾਂਦਾ।
ਚਲੋ।
ਤੇ ਬਾਕੀ ਥੋੜ੍ਹਾ ਮੈਂ ਬਿਮਾਰ ਜਿਹਾ ਸੀ, ਮੇਰੀ ਪਹੁੰਚ ਨਹੀਂ ਪਈ ਹਨਾ ਵੀ ਮੈਂ ਬਲੌਗ ਸਟਾਰਟ ਕਰਾਂ ਜਾਂ ਬਣਾਵਾਂ। ਤੇ ਅੱਜ ਆਪਾਂ ਵਧੀਆ ਬਲੌਗ ਬਣਾਇਆ, ਤੇ ਆਪਾਂ ਬਾਕੀ ਕੋਸ਼ਿਸ਼ ਕਰੂੰਗੀ ਹਨਾ ਵੀ ਡੇਲੀ ਡੇਲੀ ਆਪਾਂ ਵਧੀਆ ਬਲੌਗ ਤੁਹਾਡੇ ਲਈ ਅਪਲੋਡ ਕਰਦੇ ਰਹੀਏ। ਤੇ ਚਲੋ ਜੀ ਹਨਾ ਸਾਂਭਾ ਸਫਾਈ ਕਰਦਾ ਮੈਂ ਫਟਾਫਟ। ਲਓ ਜੀ ਆਪਾਂ ਬਣਾਉਣੇ ਫਲੀਆਂ ਦੀ ਸਬਜ਼ੀ। ਤੇ ਜੀਰਾ ਆਪਾਂ ਹਨਾ ਉਹ ਕਰ ਲਿਆ ਸੀਗਾ, ਫਰਾਈ ਹੋਇਆ ਪਿਆ ਜੀਰਾ, ਤੇ ਹੁਣ ਆਪਾਂ ਪਾਉਣੇ ਸਬਜ਼ੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹਦੇ ਵਿੱਚ ਹੈ ਜੀ 2 ਰਾਏ ਪਾਏ ਆ, 2 ਟਮਾਟਰ ਪਾਏ ਆ, 2 ਹਰੀਆਂ ਮਿਰਚਾਂ। ਅੱਜ ਆਪਾਂ ਫਲੀਆਂ ਮੈਂ ਕਾਲਿਆਂ ਵਾਲੇ ਲਿਆਂਦੀਆਂ ਨਾ, ਕੁਛ ਅੱਧੀਆਂ ਮੈਂ ਚੀਰ ਲਈਆਂ ਤੇ ਅੱਧੀਆਂ ਮੈਂ ਸਾਡੇ ਜਿਹੜੀ ਆਂਟੀ ਬਰਫ਼ ਲੈਣ ਆਉਂਦੀ ਉਹਨੂੰ ਦੇ ਦਿੱਤੀਆਂ। ਮੈਂ ਕਿਹਾ ਚੱਲ ਪੁੰਨ ਹੀ ਸਹੀ, ਤੇ ਗਰੀਬ ਮੈਂ ਕਿਹਾ ਝਾਕ ਕਰਦਾ ਹੈ ਨਾ। ਅੱਧੀਆਂ ਫਲੀਆਂ ਮੈਂ ਉਹਨੂੰ ਦੇ ਦਿੱਤੀਆਂ, ਮੈਂ ਕਿਹਾ ਆਂਟੀ ਤੂੰ ਲੈ ਜਾ ਫਲੀਆਂ, ਡੁੱਬ ਲਈ। ਤੇ ਚਲੋ ਮੈਂ ਕਿਹਾ ਪੁੰਨ ਹੀ ਸਹੀ, ਕੁਛ ਮੈਂ ਕਿਹਾ ਅਸੀਂ ਬਣਾ ਲਿਆ, ਚੱਲ ਕਿਸੇ ਗਰੀਬ ਦੇ ਮੂੰਹ 'ਚ ਪਵੇ ਸਰੀ ਸਬਜ਼ੀ ਕਿ ਨਹੀਂ। ਸਾਡੇ ਕੋਲੇ ਹੁਣ 2 ਕੱਦੂ ਪਏ, ਇੱਕ ਡਬਲ ਕੱਦੂ ਹੈ। ਮੰਨ ਕੇ ਚੱਲ ਵੀ ਅਸੀਂ ਸਾਬਤਾ ਕੱਦੂ ਨਹੀਂ ਧਰ ਸਕਦੇ, ਅੱਧਾ ਹੀ ਬਣਾਵਾਂਗੇ। 4 ਦਿਨ ਤਾਂ ਸਾਡਾ ਕੱਦੂ ਹੀ ਹੋ ਜਾਊਗਾ, 2 ਕੱਦੂ ਤੇ ਕਿੱਲੋ ਤੋਰੀਆਂ, ਉਹ 2 ਦਿਨ ਅਸੀਂ ਤੋਰੀਆਂ ਕਰ ਲਾਂਗੇ ਹਨਾ, ਕਿਉਂਕਿ ਗੰਢੇ ਪਾਏ ਜਾਂਦੇ ਫਿਰ ਵੱਧ ਜਾਂਦੀ ਸਬਜ਼ੀ, ਤੇ ਜਦੋਂ ਦੁੱਧ ਵਗੈਰਾ ਪੈ ਜਾਂਦਾ ਉਹ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਤੇ ਐਂ ਕਰ ਲਾਂਗੇ, ਸਾਨੂੰ ਤਾਂ ਕਈ ਵਾਰ ਹੁਣ ਸਬਜ਼ੀ ਮੁੱਕਦੀ ਨਹੀਂ। ਬਾਕੀ ਪਾਪਾ ਫੋਨ ਤੇ ਆਖੀ ਜਾਂਦੇ ਸੀ, ਮੈਂ ਆ ਜਾਊਂਗਾ ਪੁੱਤ, ਫੜਾ ਜਾਊਂਗਾ ਮੈਂ ਸਬਜ਼ੀ। ਮੈਂ ਕਿਹਾ ਕੋਈ ਨਹੀਂ ਹਜੇ ਪਾਪਾ, ਫਿਰ ਬੇਹੀ ਹੋ ਜਾਂਦੀ ਪਈ ਪਈ ਸਬਜ਼ੀ, ਕੋਈ ਨਹੀਂ। ਮੈਂ ਕਿਹਾ ਹਜੇ ਹੈਗੀ, ਟੈਨਸ਼ਨ ਨਾ ਲੈ।
ਨਾ ਪੁੱਤ, ਚੌੜ ਨਾ ਕਰਿਆ ਕਰੋ ਜਸ਼ਨ ਤੁਸੀਂ। ਤੇ ਅੱਜ ਹਨਾ ਥੋੜਾ ਜਿਹਾ ਪਿੰਡ ਜਾ ਕੇ ਗੱਲਾਂ ਬਾਤਾਂ ਕਰਕੇ ਭਰਜਾਈ ਨਾਲ ਮਨ ਜਿਹਾ ਹੌਲਾ ਹੋ ਗਿਆ ਨਾ, ਠੀਕ ਹੈ ਮੈਂ ਅੱਜ। ਤੇ ਉਹ ਵੀ ਐਂ ਜੇ ਲੱਗਦਾ ਨਾ ਵੀ ਜਿੱਦਾਂ ਕਿ ਰਿਲੈਕਸ ਜਿਹਾ ਨਹੀਂ ਹੋ ਜਾਂਦਾ ਬੰਦੇ ਦਾ ਮਨ, ਉਵੇਂ ਰਿਲੈਕਸ ਜਿਹਾ ਮਨ ਹੋਇਆ ਪਿਆ। ਸੇਵੀਆਂ ਬਣਾਉਣੀਆਂ ਕਿ ਖਾਂਦੇ ਨਹੀਂ ਭਾਈ ਤੁਸੀਂ?
ਅੱਜ ਤਾਂ ਨਹੀਂ ਜੀ ਕਰਦਾ ਹਨਾ ਖਾਣ ਦਾ।
ਜੀ ਨਹੀਂ ਕਰਦਾ।
ਅੱਜ ਤਾਂ ਮਿਰਚਾਂ ਖਾਵਾਂਗੇ ਬਾਹਲੀਆਂ।
ਉਹ ਤਾਂ ਕੜਕਾਉਣੀ ਆ। ਜਸ਼ਨ, ਭਾਂਡੇ ਜੀ ਇੱਕ ਥਾਲ 'ਚ ਨਾ ਮਿਰਚਾਂ ਪਾ ਲਿਆ ਤੇ ਕਾਚੂ ਤੇਰੇ ਕੋਲੇ ਹੈਗਾ, ਸੋਟੀ ਧਾਰ ਦੇ ਪੁੱਤ।
ਨਹੀਂ ਮਿਰਚਾਂ ਖਾ ਲਾਂਗੇ।
ਚਲੋ ਨਹੀਂ ਕਰਦੇ। ਲਓ ਜੀ, ਆਪਾਂ ਮਿਰਚਾਂ ਕਰਦੇ ਆਂ ਫਰਾਈ ਤੇ ਤੂੰ ਪਹਿਲਾਂ ਆਪਾਂ
ਮੰਮੀ।
ਲੂਣ ਮਿਰਚ ਪਾ ਕੇ ਰੱਖਦੇ ਆ ਹਨਾ। ਤੇ ਮੈਂ ਕੱਟੀ ਜਾਣੀ ਤੇ ਜਸ਼ਨ ਪਾਈ ਜਾਂਦਾ ਨਾ ਸਮਾਨ। ਹਲਦੀ ਤੇ ਨੂਨ ਹੈਗਾ। ਤੇ ਸਬਜ਼ੀ ਆਪਾਂ ਹਨਾ ਫਲੀਆਂ ਦੀ ਧਰਤੀ, ਇੱਕ ਪਾਸੇ ਦੁੱਧ ਗਰਮ ਧਰਤਾ, ਮੈਂ ਕਿਹਾ ਨਾਲ ਦੀ ਨਾਲ ਦੁੱਧ ਗਰਮ ਹੋ ਜਾਊਗਾ ਤੇ ਨਾਲ ਦੀ ਨਾਲ ਬਸ ਦੁੱਧ ਤੋਂ ਗਰਮ ਤੋਂ ਬਾਅਦ ਆਪਾਂ ਮਿਰਚਾਂ ਫਰਾਈ ਕਰ ਲਾਂਗੇ।
ਜਿਹੜੇ ਰੰਗ ਦਾ ਹਰਾ।
ਮੰਮੀ।
ਤੇ ਅੱਜ ਤਾਂ ਮੈਂ ਗੈਸ ਬਾਹਰ ਕੱਢ ਲਿਆ ਜੀ, ਕਿਉਂਕਿ ਐਂ ਆ ਨਾ ਵੀ ਬੜੀ ਜ਼ਿਆਦਾ ਗਰਮੈਸ਼ ਅੰਦਰ ਗਰਮੀ ਆਉਂਦੀ ਹੈ ਤੇ ਅੰਦਰਲੇ ਦੋਵੇਂ ਹਵਾ ਨਹੀਂ ਲੱਗਦੀ, ਕਿਉਂਕਿ ਖੇਤਾਂ 'ਚ ਹਵਾ ਲੱਗਦੀ ਹੈ ਕਿ ਹਰਮੇਸ਼ ਜੀ ਦਾ ਮਤਲਬ ਕਮੈਂਟ ਆਇਆ ਸੀ, ਕਹਿੰਦੇ ਲਖਵੀਰ ਦਾ ਅੱਖੀਆਂ ਦੀ ਪੱਛੋਂ ਚੱਲੀ ਜਾਂਦੀ ਹੈ ਵੀ ਇੰਨੀ ਠੰਡੀ ਠੰਡੀ ਹਵਾ ਚੱਲੀ ਜਾਂਦੀ, ਪਿੰਡ 'ਚ ਤਾਂ ਹਵਾ ਨਹੀਂ ਲੱਗਦੀ ਭੈਣੇ। ਪਿੰਡ 'ਚ ਤਾਂ ਇੰਨੀ ਵੀ ਜ਼ਿਆਦਾ ਕਾਹ ਹੋ ਜਾਂਦਾ ਪਤਾ ਨਹੀਂ ਕਾਹਦਾ, ਤੇ ਬਿਲਕੁਲ ਵੀ ਹਵਾ ਨਹੀਂ ਲੱਗਦੀ।
ਢਾੜੀਏ ਚ ਫਿਰ ਘੱਟ ਲੋਕ ਹੁੰਦੇ ਆ ਨਾ।
ਖੇਤਾਂ 'ਚ ਆਇਆ ਕੁਛ ਤਾਂ ਪਾਣੀ ਦਾ ਨਹੀਂ ਲੱਗਿਆ ਹੁੰਦਾ ਤੇ ਮਤਲਬ ਹਵਾ ਆਉਂਦੀ, ਖੁੱਲੀ ਜਗ੍ਹਾ ਹੁੰਦੀ ਹੈ।
ਤੇ ਹਾਂ ਕੁੱਤ ਹਾਂ, ਤੇ ਕੋਸ ਘੱਟ ਲੋਕ ਹੁੰਦੇ, ਜਦੋਂ ਜ਼ਿਆਦਾ ਲੋਕ ਹੁੰਦੇ ਆ ਗਰਮੈਸ਼ ਵੀ ਹੁੰਦੀ ਹੈ।
ਗਰਮੈਸ਼ ਬਾਕੀ ਕੰਧਾਂ ਦੀ ਗਰਮੈਸ਼ ਹੋ ਜਾਂਦੀ ਹੈ ਹਨਾ, ਤੇ ਭੀੜੇ ਘਰਾਂ 'ਚ ਥੋੜੀ ਜ਼ਿਆਦਾ ਗਰਮੈਸ਼ ਹੁੰਦੀ ਹੈ। ਤੇ ਚਮਚ ਉਹਦੇ ਨਾਲ ਪਾਈ ਜੀ ਚਮਚੇ ਨਾਲ। ਲਓ ਜੀ, ਸਬਜ਼ੀ ਆਪਣੀ ਬਣੀ ਜਾਂਦੀ ਹੈ ਤੇ ਮਿਰਚਾਂ ਹਜੇ ਫਰਾਈ ਕਰਨ ਵਾਲੀਆਂ ਰਹਿੰਦੀਆਂ ਹਨਾ, ਕਿਉਂਕਿ ਦੁੱਧ ਗਰਮ ਕਰਕੇ ਫਿਰ ਅਸੀਂ ਇਹ ਤੋਂ ਬਾਅਦ ਕਰਾਂਗੇ ਮਿਰਚਾਂ ਫਰਾਈ। ਤੇ ਚਲੋ ਜੀ, ਇੰਨਾ ਕੁ ਹਨਾ ਜਿੰਨਾ ਕੁ ਵੀ ਬਲੌਗ ਬਣਿਆ ਅੱਜ, ਤੇ ਪਲੀਜ਼ ਵਧੀਆ ਫੁੱਲ ਵਾਚ ਕਰਿਓ ਸਾਰੇ ਭੈਣ ਭਰਾ, ਤੇ ਬਾਕੀ ਜੀ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਹਨਾ। ਤੇ ਕੱਲ ਬਲੌਗ ਬਸ ਬਣਿਆ ਨਹੀਂ ਹਨਾ, ਕੋਈ ਕਾਰਨ ਬਸ ਮਾੜਾ ਜਿਹਾ ਕੋਈ ਚਿੱਤ ਜਿਹਾ ਠੀਕ ਨਹੀਂ ਸੀਗਾ ਮੰਨ ਕੇ ਚੱਲੋ, ਤੇ ਫਿਰ ਬਣੇ ਨਹੀਂ ਹਨਾ ਬਲੌਗ, ਫਿਰ ਮੈਂ ਕੀ ਅਪਲੋਡ ਕਰਦੀ। ਤੇ ਚਲੋ ਅੱਜ ਆਪਾਂ ਬਲੌਗ ਅਪਲੋਡ ਕਰਾਂਗੇ ਹਨਾ, ਫੁੱਲ ਵਾਚ ਕਰ ਲਿਓ। ਤੇ ਪਲੀਜ਼ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਨਾ, ਤੇ ਸਪੋਰਟ ਕਰੋ ਜੀ ਆਪਣੇ ਚੈਨਲ ਨਾਲ। ਜੇ ਹਨਾ ਆਪਦੀ ਭੈਣ ਨੂੰ ਇੱਥੋਂ ਤੱਕ ਲੈ ਕੇ ਆਏ ਤਾਂ ਅੱਗੇ ਵੀ ਆਪਦੀ ਭੈਣ ਨੂੰ ਲੈ ਕੇ ਜਾਓ ਹਨਾ, ਕਿਉਂਕਿ ਹਜੇ ਤੱਕ ਕੁਛ ਵੀ ਨਹੀਂ ਹਨਾ ਚੈਨਲ, ਚਲੋ ਹਜੇ ਤੱਕ ਕੋਈ ਆਪਾਂ ਕਿਤੇ ਵੀ ਨਹੀਂ ਪਹੁੰਚੇ ਹਨਾ, ਕੁਛ ਇੰਨਾ ਖਾਸ ਨਹੀਂ ਕਰਿਆ ਹਨਾ ਚੈਨਲ ਬਣਿਆਗਾ। ਹਜੇ ਬਹੁਤ ਕੁਛ ਸੋਚ ਰੱਖਿਆ ਨਾ ਵੀ ਚੈਨਲ ਬਣੇ ਬਾਅਦ ਬੱਚਿਆਂ ਲਈ ਇਹ ਆਹ ਕਰਨਾ ਹਨਾ, ਇਹ ਕਰਨਾ, ਇੱਕ ਧੀਆਂ ਵਾਸਤੇ ਵੀ ਬਸ ਮੇਰੀ ਸੋਚ ਇਹ ਆ ਵੀ ਕੁੜੀਆਂ ਵਾਸਤੇ ਹਨਾ, ਵੀ ਚਲੋ ਮੈਂ ਜਿੰਨਾ ਵੀ ਥੋੜ੍ਹੇ 'ਚੋਂ ਥੋੜ੍ਹਾ ਹਨਾ ਕਰ ਸਕਾਂ ਜਵਾਕੜੀਆਂ ਵਾਸਤੇ।
ਹਾਏ, ਹੁਣ ਤੇਰਾ ਹੱਥ ਮੱਚੂਗਾ।
ਤੇ ਚਲੋ ਇਹ ਐਂ ਸਮਝਣ ਨਾਲ ਵੀ ਸਾਡੀ ਮਾਂ ਨੇ ਕੁਛ ਸਾਡੇ ਵਾਸਤੇ ਕੀਤਾ, ਚਲੋ ਇੰਨੇ ਨਾਲ ਬੱਚਾ ਖੁਸ਼ ਹੋ ਜਾਂਦਾ ਨਾ।
ਤੇ ਹੋਰ ਇਹਨਾਂ ਦੇ ਜਵਾਕੜੀਆਂ ਦੇ ਕਿਹੜਾ ਕੋਈ ਬਾਹਲੇ ਵੱਡੇ ਸੁਪਨੇ ਆ, ਛੋਟੇ ਛੋਟੇ ਸੁਪਨੇ ਨੇ ਤੇ ਜ਼ਰੂਰ ਆਪਾਂ ਪੂਰੇ ਕਰਾਂਗੇ। ਬਾਕੀ ਐਂ ਜੀ, ਜੇ ਤੁਹਾਡਾ ਹਨਾ ਸਪੋਰਟ ਰਿਹਾ ਆਪਣੇ ਚੈਨਲ ਨਾਲ ਤਾਂ ਜ਼ਰੂਰ ਆਪਾਂ ਇਹਨਾਂ ਦੇ ਸੁਪਨੇ, ਨਿੱਕੇ ਨਿੱਕੇ ਸੁਪਨੇ ਜ਼ਰੂਰ ਪੂਰੇ ਕਰਾਂਗੇ। ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ, ਤੇ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਸਾਡਾ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ। ਤੇ ਜਿਹੜੇ ਜਿਹੜੇ ਭੈਣ ਭਰਾ ਨਵੇਂ ਆਉਂਦੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਰ ਦਿਓ ਜੀ ਆਪਦੀ ਭੈਣ ਨਾਲ ਸਪੋਰਟ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ, ਬਾਏ ਬਾਏ।
ਬਾਏ ਬਾਏ ਜੀ।